ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਸ ਇਸ਼ੂ ਤੇ ਲਾਈਵ ਕਰ ਰਹੀ ਹਾਂ, ਇਹ ਪੋਲਿਟਿਕਸ ਤੋਂ ਬਿਯੋਂਡ ਮੈਂ ਸਮਝਦੀ ਹਾਂ ਸਾਡੇ ਵਜੂਦ ਲਈ, ਸਾਡੇ ਧਰਮ ਲਈ ਔਰ ਹਰ ਉਸ ਵਿਅਕਤੀ ਲਈ ਜ਼ਰੂਰੀ ਹੈ ਜੋ ਇਨਸਾਨੀਅਤ ਵਿੱਚ ਵਿਸ਼ਵਾਸ ਰੱਖਦਾ ਹੈ, ਜੋ ਇਨਸਾਨੀਅਤ ਨਾਲ ਪਿਆਰ ਕਰਦਾ ਹੈ। ਮੈਂ ਗੱਲ ਕਰ ਰਹੀ ਹਾਂ ਕੱਲ ਪਰਸੋਂ ਆਏ ਇਮਰਾਨ ਮਸੂਦ ਨਾਮ ਦੇ ਇੱਕ ਮੌਜੂਦਾ ਮੈਂਬਰ ਪਾਰਲੀਮੈਂਟ ਸਹਾਰਨਪੁਰ ਉੱਤਰ ਪ੍ਰਦੇਸ਼ ਤੋਂ, ਜੋ ਕਿ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਹੈ, ਉਹਨਾਂ ਦੇ ਇੱਕ ਵਾਹਿਆਤ ਬਿਆਨ ਦੀ, ਜਿਸ ਵਿੱਚ ਉਹ ਕਹਿੰਦੇ ਨੇ ਕਿ ਔਰੰਗਜ਼ੇਬ ਇੱਕ ਜਸਟ ਰੂਲਰ ਸੀਗਾ, ਇੱਕ ਚੰਗਾ ਸ਼ਾਸਕ ਸੀਗਾ ਤੇ ਉਹਦੇ ਸ਼ਾਸਨ ਦੀ ਪ੍ਰਸ਼ੰਸਾ ਕਰਦੇ ਨੇ। ਮੈਂ ਮਸੂਦ ਸਾਹਿਬ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਔਰੰਗਜ਼ੇਬ ਇੱਕ ਰੂਲਰ ਹੋ ਸਕਦਾ, ਇੱਕ ਸ਼ਾਸਕ ਹੋ ਸਕਦਾ ਹੈ, ਪਰ ਉਸ ਨੂੰ ਚੰਗਾ ਕਹਿਣਾ, ਉਸ ਨੂੰ ਵਧੀਆ ਕਹਿਣਾ, ਉਸ ਦੀ ਪ੍ਰਸ਼ੰਸਾ ਕਰਨਾ ਇਨਸਾਨੀਅਤ ਦੇ ਮੂੰਹ ਤੇ ਚਪੇੜ ਮਾਰਨ ਦੇ ਬਰਾਬਰ ਹੈ, ਇਨਸਾਨੀਅਤ ਨੂੰ ਸ਼ਰਮਸਾਰ ਕਰਦਾ ਹੈ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਜੇ ਔਰੰਗਜ਼ੇਬ ਜ਼ੁਲਮੀ ਔਰ ਅਤਿਆਚਾਰੀ ਔਰ ਇੱਕ ਮਾੜਾ ਇਨਸਾਨ ਨਹੀਂ ਨਾ ਸੀ, ਤਾਂ ਮੈਂ ਸਮਝਦੀ ਹਾਂ ਕਿ ਦੁਨੀਆ ਤੇ ਕੋਈ ਜ਼ੁਲਮੀ ਪੈਦਾ ਹੀ ਨਹੀਂ ਹੋਇਆ। ਮੈਂ ਤੁਹਾਨੂੰ ਪੁੱਛਦੀ ਹਾਂ ਕਿ ਜੇ ਦੁਨੀਆ ਤੇ ਲਿਸਟ ਬਣੇ ਜ਼ੁਲਮੀ ਅਤਿਆਚਾਰੀ ਸ਼ਾਸਕਾਂ ਦੀ, ਅਨਮਿਟੀਗੇਟਡ ਟਾਇਰੈਂਟਸ ਦੀ, ਤਾਂ ਮੈਂ ਸਮਝਦੀ ਹਾਂ ਕਿ ਔਰੰਗਜ਼ੇਬ ਪਹਿਲੇ ਜਾਂ ਦੂਜੇ ਨੰਬਰ ਤੇ ਆਵੇ। ਮਾੜੇ ਤਾਂ ਇਹ ਸਾਰੇ ਮੁਗਲ ਐਮਪਰਰ ਸੀਗੇ, ਅਤਿਆਚਾਰੀ ਸੀਗੇ, ਪਰ ਔਰੰਗਜ਼ੇਬ ਤਾਂ ਸਾਰਿਆਂ ਦਾ ਪਿਓ ਸੀਗਾ। ਤੁਸੀਂ ਗੱਲ ਕਰਦੇ ਹੋ ਆਪਣੀ ਇੰਟਰਵਿਊ 'ਚ ਕਿ ਇਤਿਹਾਸ ਪੜ੍ਹੋ। ਮੈਂ ਤੁਹਾਨੂੰ ਪੁੱਛਦੀ ਹਾਂ ਕਿ ਕੀ ਤੁਸੀਂ ਇਤਿਹਾਸ ਪੜ੍ਹਿਆ ਹੈ? ਉਹ ਜਿਸ ਬੰਦੇ ਨੇ ਆਪਣਾ ਪਿਓ ਨਹੀਂ ਬਖਸ਼ਿਆ, ਜਿਸ ਨੇ ਆਪਣਾ ਭਰਾ ਮਾਰ ਦਿੱਤਾ ਰਾਜ ਕਰਨ ਲਈ, ਉਹ ਅਤਿਆਚਾਰੀ ਤੇ ਜ਼ੁਲਮੀ ਨਹੀਂ? ਔਰ ਮੇਰੇ ਲਈ ਤਾਂ ਸਭ ਤੋਂ ਜ਼ਰੂਰੀ ਹੈ ਜਿਸਨੇ ਮੇਰੇ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ, ਸ਼ਹੀਦ ਕਰਨ ਦੇ ਹੁਕਮ ਦਿੱਤੇ ਉਹਨਾਂ ਨੂੰ ਮਾਰਨ ਦੇ, ਜਿਸਨੇ ਉਹਨਾਂ ਤੇ ਅਤਿਆਚਾਰ ਢਾਏ, ਜਿਸਨੇ ਸਿੱਖ ਭੈਣ ਭਰਾਵਾਂ ਤੇ ਅਤਿਆਚਾਰ ਢਾਏ, ਜਿਸਨੇ ਕੋਈ ਕੌਮ ਦਾ, ਕਿਸੇ ਧਰਮ ਦਾ ਬੰਦਾ ਨਹੀਂ ਬਖਸ਼ਿਆ, ਜਿਹੜਾ ਜਾਣਿਆ ਜਾਂਦਾ ਹੈ ਫੋਰਸਫੁਲ ਕਨਵਰਜਨ ਵਾਸਤੇ, ਜੇ ਉਸਨੇ ਜ਼ੁਲਮ ਨਹੀਂ ਨਾ ਕੀਤੇ, ਤਾਂ ਮੈਂ ਸਮਝਦੀ ਹਾਂ ਕਿ ਦੁਨੀਆ ਤੇ ਕਦੀ ਕਿਤੇ ਜ਼ੁਲਮ ਨਹੀਂ ਹੋਇਆ। ਫਿਰ ਤਾਂ ਹਰ ਮਾੜੀ ਚੀਜ਼ ਨੂੰ ਤੁਸੀਂ ਜਸਟੀਫਾਈ ਕਰ ਸਕਦੇ ਹੋ। ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਹਾਡਾ ਪੋਲੀਟੀਕਲ ਬਿਆਨ ਇਸ ਦਾ, ਇਹ ਇੱਕ ਪੋਲੀਟੀਕਲ ਬਿਆਨ ਹੈ, ਇਸ ਦਾ ਇਤਿਹਾਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਪੋਲੀਟੀਕਲੀ ਮੋਟੀਵੇਟਿਡ ਬਿਆਨ ਹੈ। ਤੇ ਮੈਂ ਤੁਹਾਡੀ ਪਾਰਟੀ ਨੂੰ ਇਹ ਸਵਾਲ ਕਰਦੀ ਹਾਂ, ਉਸਦੇ ਲੀਡਰਸ ਨੂੰ ਇਹ ਸਵਾਲ ਕਰਦੀ ਹਾਂ ਕਿ ਕੀ ਜਿਹੜੇ ਬੰਦੇ ਨੇ ਸਾਡੇ ਗੁਰੂ ਸਾਹਿਬ, ਜਿਨ੍ਹਾਂ ਨੇ ਦੂਜੇ ਧਰਮ ਨੂੰ ਬਚਾਉਣ ਲਈ ਜਿਨ੍ਹਾਂ ਨੂੰ ਉਹਨਾਂ ਤੇ ਅਤਿਆਚਾਰ ਕੀਤੇ, ਉਸ ਤੋਂ ਮਾੜਾ ਜ਼ੁਲਮੀ ਸ਼ਾਸਕ ਕੌਣ ਹੋ ਸਕਦਾ? ਮੈਂ ਤੁਹਾਡੀ ਪਾਰਟੀ ਨੂੰ ਸਵਾਲ ਕਰਦੀ ਹਾਂ, ਉਸਦੇ ਪੰਜਾਬ ਦੇ ਲੀਡਰਸ ਨੂੰ ਸਵਾਲ ਕਰਦੀ ਹਾਂ ਕਿ ਤੁਹਾਡਾ ਕੀ ਸਟੈਂਡ ਹੈ, ਤੁਸੀਂ ਕਲੀਅਰ ਕਰੋ। ਮੈਂ ਹਰ ਪੰਜਾਬ ਦੇ ਲੀਡਰ ਨੂੰ, ਹਰ ਉਸ ਵਿਅਕਤੀ ਨੂੰ ਅਪੀਲ ਕਰਦੀ ਹਾਂ ਕਿ ਸਾਨੂੰ ਇਸ ਬੰਦੇ ਨੂੰ ਕੰਡੈਮ ਕਰਨਾ ਚਾਹੀਦਾ ਹੈ, ਓਪਨਲੀ ਕੰਡੈਮ ਕਰਨਾ ਚਾਹੀਦਾ ਹੈ, ਪੋਲਿਟਿਕਸ ਤੋਂ ਉੱਪਰ ਉੱਠ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਨੂੰ ਇਸ ਨੂੰ ਕੰਡੈਮ ਕਰਨਾ ਚਾਹੀਦਾ ਹੈ, ਕਿਉਂਕਿ ਜੇ ਇਸ ਬੰਦੇ ਨੂੰ ਸ਼ਰਮਸਾਰ ਕਰੀਏ ਕਿ ਇਹ ਮਾਫੀ ਮੰਗੇ। ਜਿਹੜੇ ਜਿਹੜੇ ਗੁਰੂਆਂ ਨੇ ਸਾਨੂੰ ਹੋਂਦ ਦਿੱਤੀ, ਜਿਨ੍ਹਾਂ ਕਰਕੇ ਅਸੀਂ ਤੁਰੇ ਫਿਰਦੇ ਹਾਂ, ਜਿਨ੍ਹਾਂ ਦੇ ਲੇਖੇ ਸਾਡਾ ਇੱਕ ਇੱਕ ਸਾਹ ਹੋਣਾ ਚਾਹੀਦਾ ਹੈ, ਜਿਨ੍ਹਾਂ ਨੇ ਸਾਨੂੰ ਜਿਉਣ ਦਾ ਮਕਸਦ ਦਿੱਤਾ, ਜੇ ਅੱਜ ਅਸੀਂ ਉਹਨਾਂ ਲਈ ਨਹੀਂ ਨਾ ਆਵਾਜ਼ ਉਠਾ ਸਕਦੇ, ਤਾਂ ਫਿਰ ਸਾਨੂੰ ਚੁੱਪ ਕਰ ਜਾਣਾ ਚਾਹੀਦਾ। ਫਿਰ ਸਾਡਾ ਹਰ ਕੁਝ ਕੀਤਾ ਹੋਇਆ ਨਾ ਮਾਇਨੇ ਹੈ। ਮੇਰਾ ਹਰ ਉਸ ਭੈਣ ਭਰਾ ਨੂੰ ਅਪੀਲ ਹੈ ਕਿ ਆਪਾਂ ਇਸ ਬੰਦੇ ਨੂੰ ਕੰਡੈਮ ਕਰੀਏ। ਮੇਰੇ ਇਸ ਮੈਸੇਜ ਨੂੰ ਤੁਸੀਂ ਸ਼ੇਅਰ ਕਰੋ, ਇਸ ਵੀਡੀਓ ਨੂੰ ਸ਼ੇਅਰ ਕਰੋ, ਤਾਂ ਜੋ ਇਸ ਬੰਦੇ ਨੂੰ ਸ਼ਰਮ ਆਏ ਔਰ ਇਹ ਮਾਫੀ ਮੰਗਣ ਤੇ ਮਜਬੂਰ ਹੋਵੇ ਔਰ ਇਸ ਦੀ ਪਾਰਟੀ ਵੀ ਇਸ ਤੇ ਐਕਸ਼ਨ ਲਵੇ ਔਰ ਇਸ ਨੂੰ ਪਾਰਟੀ ਚੋਂ ਬਾਹਰ ਕੱਢਿਆ ਜਾਵੇ। ਇਮਰਾਨ ਮਸੂਦ, ਮਾਫੀ ਮੰਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।